ਜਿੱਥੇ ਮਰਜ਼ੀ ਰੱਖ।
ਇਹਨੂੰ ਬਾਹਰ ਰੱਖ।
ਓ ਜਿੱਥੇ ਮਰਜ਼ੀ ਧੂਰੀ ਵਾਲਿਆ।
ਓ ਬਾਹਰ ਰੱਖ।
ਅੱਜ ਤੇ ਕਹਿੰਦੇ ਹਰਮਨ, ਹਰਮਨ, ਹਰਮਨ ਹੋਈ ਪਈ ਐ। ਅੱਜ ਤੇ ਧੂਰੀ ਵਾਲਾ ਧੂਰੀ।
ਸੰਧੂ ਸਾਹਿਬ, ਚੌਕਾ ਆ ਗਿਆ ਜੀ। ਹਾਂ, ਹਾਂ, ਚੌਕੇ ਤੇ ਕੁਛ ਨਹੀਂ ਆਇਆ।
ਚੌਕਾ ਫੇਰ ਆ ਜੀ।
ਇਹ ਪੁੱਛਦਾ ਵੀ ਅਗਲੀਆਂ ਬਾਲਾਂ ਤੇ ਫੇਰ ਦੁਬਾਰਾ ਕਿਵੇਂ ਕਰਦੀ ਹੈ। ਔਰ ਕਿਉਂਕਿ ਹੈ ਤੇ ਸ਼ੁਰੂਆਤ ਹੋਈ ਹੈ।
ਤਿੰਨ ਛੱਕਿਆਂ ਤੇ 1500 ਰੁਪਈਆ।
ਕਿਆ ਬਾਤ ਆ ਜੀ, ਤਿੰਨ ਛੱਕੇ।
500 ਰੁਪਈਆ ਸਾਡੀ ਜ਼ਿਲ੍ਹਾ ਪ੍ਰਧਾਨ ਮਨੀਸ਼ਾ ਕਪੂਰ ਜੀ ਵੱਲੋਂ।
ਹਾਂਜੀ।
500 ਰੁਪਈਆ ਸੁਖਵਿੰਦਰ।
ਧੂਰੀ ਵਾਲਾ ਹਰਮਨ ਫੇਰ ਇਸੇ ਟੀਮ ਲਈ ਖੇਡਿਆ ਤੇ ਉੱਥੇ ਵੀ ਪਹਿਲਾ ਨੰਬਰ ਲਾਇਆ ਵਾਰਡ ਨੰਬਰ 36 ਨੇ। ਪਰ ਅੱਜ ਵਾਰਡ ਨੰਬਰ 36 ਕਹਿੰਦੇ ਖੇਡ ਦੇ ਇਲਾਕੇ ਵਿੱਚ ਤੇ ਅੱਜ ਧੂਰੀ ਵਾਲਾ ਕਹਿੰਦੇ ਹਰਮਨ ਆ ਗਿਆ। ਔਰ ਝੋਟੀ ਜਿੱਤਿਆ, ਮੋਟਰਸਾਈਕਲ ਜਿੱਤਿਆ, ਟਰੈਕਟਰ ਜਿੱਤਿਆ ਤੇ ਦੁਨੀਆ ਦੇ ਵੱਡੇ ਵੱਡੇ ਰਿਕਾਰਡ ਕਾਇਮ ਕੀਤੇ ਆ। ਐਚਬੀ ਬੈਟਾਂ ਦਾ ਓਨਰ। ਲੈ ਵੀ ਹਰਮਨ, ਇੱਕ ਵਾਰੀ ਕਰ ਫਤਿਹ ਸਾਂਝੀ ਸੰਗਤ ਨਾਲ ਨੌਜਵਾਨ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਤੇ ਪਿੱਛੇ ਪਿੱਛੇ ਉਹ ਵੀ ਆ ਗਿਆ ਜਗਰਾਵਾਂ ਵਾਲਿਆ, ਜਿਹਨੇ ਇੱਕ ਨਹੀਂ ਦੋ ਟਰੈਕਟਰ ਜਿੱਤੇ ਐ। ਮੇਰੀ ਮੁਰਾਦ ਆ ਸੌਰਵ ਚਹਿਲ ਅੰਬਾਲੇ ਵਾਲਾ, ਉਹ ਵੀ ਕਹਿੰਦੇ ਅੱਜ ਦੇ ਖੇਡ ਮੇਲੇ ਦਾ ਸ਼ਿੰਗਾਰ ਬਣ ਗਿਆ ਹੈ ਤੇ ਖੇਡੂ ਕਹਿੰਦੇ ਅੱਜ ਖੇਡ ਮੈਦਾਨ।
ਮੈਂ ਜਵਾਨ ਚੋਟੀ ਦੇ ਵਿੱਚ ਮੁੰਡਾ ਕਹਿੰਦੇ ਬਾਲਾਂ ਕਰਨਾ ਨੌਜਵਾਨ। ਲੈ ਵੀ ਮੁੰਡਿਆਂ ਦੀ ਆ, ਮੁੰਡੇ ਦੀ ਰੋਕਣਾ ਉਹ ਬਾਲਾਂ ਦੇ ਬਾਲਾਂ। ਇਹ ਕਿਹੜੇ ਆ?
ਧੂਰੀ ਵਾਲਾ ਹਰਮਨ ਫੇਰ ਇਸੇ ਟੀਮ ਲਈ ਖੇਡਿਆ ਤੇ ਉੱਥੇ ਵੀ ਪਹਿਲਾ ਨੰਬਰ ਲਾਇਆ ਵਾਰਡ ਨੰਬਰ 36 ਨੇ। ਪਰ ਅੱਜ ਵਾਰਡ ਨੰਬਰ 36 ਕਹਿੰਦੇ ਖੇਡ ਦੇ ਇਲਾਕੇ ਵਿੱਚ ਤੇ ਅੱਜ ਧੂਰੀ ਵਾਲਾ ਕਹਿੰਦੇ ਹਰਮਨ ਆ ਗਿਆ। ਔਰ ਝੋਟੀ ਜਿੱਤਿਆ, ਮੋਟਰਸਾਈਕਲ ਜਿੱਤਿਆ, ਟਰੈਕਟਰ ਜਿੱਤਿਆ ਤੇ ਦੁਨੀਆ ਦੇ ਵੱਡੇ ਵੱਡੇ ਰਿਕਾਰਡ ਕਾਇਮ ਕੀਤੇ ਆ। ਐਚਬੀ ਬੈਟਾਂ ਦਾ ਓਨਰ। ਲੈ ਵੀ ਹਰਮਨ, ਇੱਕ ਵਾਰੀ ਕਰ ਫਤਿਹ ਸਾਂਝੀ ਸੰਗਤ ਨਾਲ ਨੌਜਵਾਨ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਤੇ ਪਿੱਛੇ ਪਿੱਛੇ ਉਹ ਵੀ ਆ ਗਿਆ ਜਗਰਾਵਾਂ ਵਾਲਿਆ, ਜਿਹਨੇ ਇੱਕ ਨਹੀਂ ਦੋ ਟਰੈਕਟਰ ਜਿੱਤੇ ਐ। ਮੇਰੀ ਮੁਰਾਦ ਆ ਸੌਰਵ ਚਹਿਲ ਅੰਬਾਲੇ ਵਾਲਾ, ਉਹ ਵੀ ਕਹਿੰਦੇ ਅੱਜ ਦੇ ਖੇਡ ਮੇਲੇ ਦਾ ਸ਼ਿੰਗਾਰ ਬਣ ਗਿਆ ਹੈ ਤੇ ਖੇਡੂ ਕਹਿੰਦੇ ਅੱਜ ਖੇਡ ਮੈਦਾਨ।
ਅਗਲੀ ਬਾਲ ਫੇਰ ਮੁੰਡਾ ਕਹਿੰਦੇ ਢਾਹ ਵਾਲਾ ਬਾਲ ਮਿਲ ਗਿਆ ਹੈ।
ਹਾਂਜੀ, ਬਾਲ ਤੇ ਛੱਕੇ ਤੇ ਵੀ ਤੇ ਆਊਟ ਤੇ ਵੀ 500।
ਹਾਂ, ਆਹ ਬਾਲ ਤੇ ਛੱਕਾ ਜਾਂ ਵਿਕਟਾਂ, ਰੁਪਈਆ 500, ਪਰ ਬਾਲ ਜਿਹੜੀ ਕਹਿੰਦੇ ਸਿਰੇ ਦੀ ਬਣਦੀ ਹੈ। ਓਵਰ ਸਮਾਪਤ ਹੈ, ਦੱਸੋ ਮੇਰੇ ਭਾਜੀ ਕਿੰਨੇ ਬਣ ਗਏ?
ਕਰਵਾਏ ਜਾ ਰਹੇ
ਜਿਹੜਾ ਵਾਰਡ ਨੰਬਰ 50 ਵਿਖੇ ਸੰਗਤ ਦੇ ਸਾਰੀ ਸੰਗਤ ਨੂੰ ਪੂਰੇ
ਕਿੱਦਾਂ ਲੱਗਦਾ ਜਿਹੜੇ ਪ੍ਰੋਗਰਾਮ ਇਦਾਂ ਦੇ ਕਰਾਏ ਜਾਂਦੇ, ਇਹਦਾ ਭਾਈਚਾਰਕ ਸਾਂਝ ਦਾ
ਦੇਖੋ, ਕਿਤੇ ਨਾ ਕਿਤੇ ਇੱਕ ਤਾਂ ਏਕਤਾ ਭਾਈਚਾਰਕ ਸਾਂਝ ਪ੍ਰਤੀਕ ਦਾ ਇਹ ਹੈਗੇ ਨੇ, ਜਿਹੜੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਇੱਕ ਗੁਰੂ ਦੇ ਜਿਹੜੇ ਭਜਨ ਨੇ, ਉਹ ਜਦੋਂ ਕੰਨਾਂ 'ਚ ਪੈਂਦੇ ਨੇ, ਜਿਹਦੇ ਨਾਲ ਜਨਮ ਸੁਫਲਾ ਹੁੰਦਾ, ਜਿੱਥੇ ਪਰਮਾਤਮਾ ਨਾਲ ਜਿਹੜੇ ਦਿਲ ਲੱਗ ਕੇ ਜਿਹੜੇ ਸਵਾਸ ਨੇ, ਉਹਦੀ ਨਕਲ ਜਮਾ।
ਖੇਡ ਟੂਰਨਾਮੈਂਟ ਕਰਵਾਇਆ ਜਾ ਰਿਹਾ,
ਜਿੱਥੇ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਇਹ ਵੀ ਇੱਕ ਉਹਦਾ ਪਹਿਲੂ ਆ। ਸਿੱਧੂ ਸਾਹਿਬ ਵੱਲੋਂ ਬਹੁਤ ਵੱਡਾ ਉਪਰਾਲਾ ਭਾਈ ਸਾਹਿਬ ਦੀ ਯਾਦ ਦੇ ਵਿੱਚ ਜੋ ਹਰ ਸਾਲ ਕਰਾਇਆ ਜਾਂਦਾ, ਇਹ ਵੀ ਇੱਕ ਨਸ਼ਿਆਂ ਨੂੰ ਠੱਲ੍ਹ ਪਾਉਣ ਦਾ ਉਪਰਾਲਾ ਹੈ। ਸਰਦਾਰ ਕੁਲਵੰਤ ਸਿੰਘ ਸਿੱਧੂ ਸਾਡੇ ਪੰਜਾਬ ਦੇ ਐਮਐਲਏ ਸਾਹਿਬ ਦਾ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਜਿਹੜੇ ਨੌਜਵਾਨ ਇੱਥੇ ਆ ਕੇ ਇਸ ਟੂਰਨਾਮੈਂਟ 'ਚ ਭਾਗ ਲੈ ਰਹੇ ਨੇ, ਉਹ ਜਨਤਾ ਦੇ ਯੋਗ ਨੇ, ਨਸ਼ੇ ਤੋਂ ਬਚੇ ਹੋਏ ਨੇ, ਔਰ ਬਾਕੀਆਂ ਨੂੰ ਵੀ ਇਹਨਾਂ ਨਸ਼ਿਆਂ ਦੇ ਵਿਰੁੱਧ ਜੋ ਚੱਲ ਰਹੀ ਲਹਿਰ ਆ, ਆਪਣਾ ਸਰੀਰ ਬਚਾਓ, ਆਪਣਾ ਪਰਿਵਾਰ ਬਚਾਓ, ਆਪਣਾ ਦੇਸ਼ ਬਚਾਓ।
ਆਓ ਸਾਹਮਣੇ ਬਾਕੀ ਅਗਲੀ ਵਾਰ
ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ। ਟੀਮਾਂ ਵਾਧੂ ਨੇ, ਟੀਮਾਂ ਸਾਡੀ ਕੋਲ ਤੇ ਸਾਡੇ ਕੋਲ ਆ ਰਹੀ ਹੈ।
ਕੀ ਇੱਥੋਂ ਦੇ ਨੇ ਕਿ ਪੰਜਾਬ ਤੋਂ ਬਾਹਰ?
ਪੂਰੇ ਪੰਜਾਬ ਤੋਂ ਵੀ, ਪੰਜਾਬ ਤੋਂ ਬਾਹਰ ਵੀ ਨੇ, ਕਦੇ ਵੀ ਇੱਥੋਂ ਟੀਮਾਂ ਬਾਹਰੋਂ ਵੀ ਆ ਰਹੀਆਂ।
ਕਿੰਨੇ ਦਿਨ ਦਾ ਪ੍ਰੋਗਰਾਮ ਆ?
4-3 ਦਿਨ ਦਾ ਪ੍ਰੋਗਰਾਮ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਸੇਜ ਤਾਂ ਇਹ, ਨੌਜਵਾਨਾਂ ਨੂੰ ਜਵਾਨੀ ਬਚਾਉਣ, ਆਪਣੀ ਜਵਾਨੀ ਨੂੰ ਬਚਾਉਣ ਲਈ, ਆਪਣੇ ਦੇਸ਼ ਦੀ ਜਵਾਨੀ ਨੂੰ ਬਚਾਉਣ ਲਈ, ਆਪਣੀ ਕੌਮ ਨੂੰ ਬਚਾਉਣ ਲਈ ਇਹ ਖੇਡਾਂ ਬਣਾਉਣੀਆਂ ਬਹੁਤ ਜ਼ਰੂਰੀ ਨੇ।
ਤੁਹਾਨੂੰ ਲੱਗਿਆ ਅੱਜ ਟੂਰਨਾਮੈਂਟ
ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿਨ੍ਹਾਂ ਦਾ ਸਾਡਾ ਇੱਕੋ ਇੱਕ ਮਕਸਦ ਹੈ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨਸ਼ੇ ਚੋਂ ਕੱਢ ਕੇ ਸਪੋਰਟਸ ਵੱਲ ਗੇਮ ਵੱਲ ਪਾਇਆ ਜਾਵੇ ਤੇ ਉਹਨਾਂ ਨੂੰ ਇੱਕ ਤੰਦਰੁਸਤ ਜੀਵਨ ਦਿੱਤਾ ਜਾਵੇ।
ਅੱਜ ਜਿਹੜਾ ਕਿ ਜਿਹੜਾ ਪੰਜਾਬ ਦੇ ਵਿੱਚ ਕਰਾਇਆ ਜਾ ਰਿਹਾ ਵਾ, ਆਪਣੇ ਗਰਾਊਂਡ ਨੂੰ ਕੀ ਮੈਸੇਜ?
ਨੌਜਵਾਨਾਂ ਨੂੰ ਸਾਰੀ ਸੰਗਤ ਨੂੰ ਇਹੀ ਮੈਸੇਜ ਹੈ ਵੀ ਸਪੋਰਟਸ ਵੱਲ ਆਪਾਂ ਜ਼ਿਆਦਾ ਜਾਈਏ, ਨਸ਼ੇ ਨੂੰ ਛੱਡ ਕੇ ਜਿਹੜਾ ਪੰਜਾਬ ਖੇਡਾਂ ਵਾਸਤੇ ਜਾਣਿਆ ਜਾਂਦਾ ਉਹਦੇ ਵੱਲ ਆਪਾਂ ਜਾ ਕੇ ਆਪਣਾ ਪੰਜਾਬ ਨੂੰ ਇੱਕ ਬਿਹਤਰ ਪੰਜਾਬ ਬਣਾਈਏ।
ਇਹ ਲੱਗਦਾ ਵੀ ਹਲਕਾ ਆਪਣੇ ਨਗਰ ਦੇ ਵਿੱਚ ਇਦਾਂ ਦੇ ਫੰਕਸ਼ਨ ਹੋਣਗੇ ਤੇ ਨਸ਼ੇ ਨੂੰ ਠੱਲ ਪਏਗੀ?
ਪਿਛਲੇ 3 ਸਾਲਾਂ ਤੋਂ, ਤਿੰਨ ਨਹੀਂ, ਪਿਛਲੇ 4-5 ਸਾਲਾਂ ਤੋਂ ਇਹ ਪ੍ਰੋਗਰਾਮ ਹੋ ਰਿਹਾ, ਸੋ ਅੱਗੇ ਵੀ ਇਸੇ ਤਰੀਕੇ ਨਾਲ ਪ੍ਰੋਗਰਾਮ ਹੁੰਦੇ ਰਹਿਣਗੇ ਤੇ ਜਿੰਨੇ ਪੰਜਾਬ ਅਤੇ ਹਲਕਾ ਅਪਰ ਨਗਰ ਦੇ ਵਿੱਚ ਲੋਕ ਨੇ ਉਹਨਾਂ ਨੂੰ ਨਸ਼ਿਆਂ ਤੋਂ ਕੱਢ ਕੇ ਗੇਮਸ ਵੱਲ ਲੈ ਕੇ ਜਾਇਆ ਜਾਵੇ।
ਜਾਣਾ ਚਾਹੁੰਦੇ ਜਿਹੜਾ ਕਿ ਅੱਜ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ?
ਜਿਵੇਂ ਕਿ ਸਾਡੇ ਸੀਐਮ ਭਗਵੰਤ ਮਾਨ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਹੈ, ਨਸ਼ੇ ਕਿੱਦਾਂ ਖਤਮ ਹੋ ਸਕਦੇ ਹੈ, ਨਸ਼ੇ ਦੇ ਉੱਤੇ ਠੱਲ ਪਾ ਸਕਦੀ ਹੈ ਖੇਡ। ਅੱਜ ਜੋ ਖੇਡ ਮੁਕਾਬਲੇ ਹੋ ਰਹੇ, ਕ੍ਰਿਕਟ ਟੂਰਨਾਮੈਂਟ ਹੋ ਰਿਹਾ, ਇਸ ਦੇ ਲਈ ਬਹੁਤ ਮੈਂ ਤਾਂ ਕਹਾਂਗੀ ਧੰਨਵਾਦ ਅਸੀਂ ਕਰਦੇ ਹਾਂ ਸਾਡੇ ਹਲਕੇ ਦੇ ਇੱਧਰਲੇ ਵਿਧਾਇਕ ਆਤਮ ਨਗਰ ਦੇ ਕੁਲਵੰਤ ਸਿੰਘ ਸਿੱਧੂ ਜੀ, ਜਿਨ੍ਹਾਂ ਨੇ ਹਮੇਸ਼ਾ ਲੜਕੀਆਂ ਨੂੰ ਮੋਟੀਵੇਟ ਕੀਤਾ ਹੈ, ਯੁਵਾਵਾਂ ਨੂੰ ਮੋਟੀਵੇਟ ਕੀਤਾ ਹੈ ਕਿ ਆਓ ਮਿਲ ਕੇ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰੀਏ, ਨਾ ਕਿ ਯੁੱਧਾਂ ਦੇ ਵਿੱਚ। ਸੋ ਜਿਹੜੇ ਨਸ਼ੇ ਹੈ, ਜਿਹੜੇ ਯੁੱਧ ਦੀ ਗੱਲ ਕਰਾਂ ਤਾਂ ਯੁੱਧ ਨਸ਼ਿਆਂ ਦੇ ਜਿਹੜੇ ਆਪਣਾ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਨੂੰ ਠੱਲ ਪਾਉਣ ਲਈ ਅੱਜ ਜੋ ਸਾਡੇ ਕੁਲਵੰਤ ਸਿੰਘ ਸਿੱਧੂ ਜੀ ਨੇ ਕੰਮ ਕੀਤਾ ਹੈ, ਮੈਂ ਕਹਿੰਦੀ ਹਾਂ ਬਹੁਤ ਬਹੁਤ ਉਹਨਾਂ ਦਾ ਅਸੀਂ ਕਾਬਿਲੇ ਤਾਰੀਫ ਔਰ ਧੰਨਵਾਦ।
ਜਿਵੇਂ ਕਿ ਪ੍ਰੋਗਰਾਮ ਵੀ ਕਰਵਾਇਆ ਜਾ ਰਿਹਾ ਤਾਂ ਕਿ ਜਿਹੜਾ ਤੁਸੀਂ ਕਾਰਡ ਨੂੰ ਵੀ ਅੱਜ ਰਿਲੀਜ਼ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਰਾਧੇ ਰਾਣੀ ਕਰਵਾ ਰਹੀ ਹੈ ਜੀ ਔਰ ਸਮੁੱਚੀ ਸਾਡੀਆਂ ਭੈਣਾਂ, ਮੇਰੀ ਭੈਣ ਨਾਲ ਖੜੀ ਹੈ ਸਾਰੀਆਂ। ਸੋ ਪੂਰੀ ਟੀਮ ਵਰਕ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਐਮਐਲਏ ਸਾਹਿਬ ਦਾ, ਕੁਲਵੰਤ ਸਿੰਘ ਸਿੱਧੂ ਜੀ ਦਾ, ਔਰ ਮੇਰੇ ਨਾਲ ਮੇਰੀ ਭੈਣਾਂ ਆਈਆਂ ਨੇ ਸਪੈਸ਼ਲ ਸੱਦਾ ਦੇਣ, ਮੇਰੇ ਵੀਰ ਰਿੰਕੂ ਭਾਜੀ ਵੀ ਨਾਲ ਖੜੇ ਨੇ। ਔਰ ਆਓ ਆਪਾਂ ਮਿਲ ਕੇ ਸਾਰੇ ਇਸ ਕਥਾ ਦੇ ਵਿੱਚ ਆਸ਼ੀਰਵਾਦ ਲਈਏ, ਲੱਡੂ ਗੋਪਾਲ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਈਏ 2027 ਦੀ ਜਿੱਤ ਦੇ ਲਈ। ਧੰਨਵਾਦ।
ਅੱਜ ਯਾਦਗਾਰੀ ਕੋਸਕੋ ਟੂਰਨਾਮੈਂਟ ਅੰਬੇਦਕਰ ਕਲੋਨੀ ਦੇ ਨੌਜਵਾਨਾਂ ਵੱਲੋਂ ਕਰਵਾਇਆ ਜਾ ਰਿਹਾ ਹੈ। ਇਹ ਹਲਕਾ ਆਤਮ ਨਗਰ ਵਿੱਚ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ ਦੀ ਨਿਗਰਾਨੀ ਹੇਠ ਹੋ ਰਿਹਾ। ਇਹ ਹਰ ਸਾਲ ਬਹੁਤ ਵੱਡੇ ਪੱਧਰ ਤੇ ਕ੍ਰਿਕਟ ਦਾ ਟੂਰਨਾਮੈਂਟ ਕਰਾਉਂਦੇ ਆ, ਜਿਹਦੇ ਵਿੱਚ ਐਤਕੀ 36 ਟੀਮਾਂ ਤੇ 3 ਦਿਨ ਦਾ ਟੂਰਨਾਮੈਂਟ ਆ, ਬੜੇ ਵੱਡੇ ਪੱਧਰ ਤੇ ਕਰਾਇਆ ਜਾਂਦਾ। ਤੇ ਆਪ ਪਾਰਟੀ ਦੀ ਬੜੀ ਵਧੀਆ ਇਹ ਲਾਈਨ ਬਣਾਈ ਹੈ ਵੀ ਜਿਨ੍ਹਾਂ ਨੇ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਜਵਾਨੀ ਨੂੰ ਵੀ ਇਹ ਸਪੋਰਟਸ ਵੱਲ ਨੂੰ ਤੋਰ ਰਹੇ ਆ। ਇਲਾਕਾ ਨਿਵਾਸੀ ਤੇ ਆਮ ਜਿਹੜੇ ਅਮਨ ਪਸੰਦ ਲੋਕ ਆ, ਬੜੇ ਖੁਸ਼ ਹੈ ਇਸ ਗੱਲ ਤੋਂ ਕਿ ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਤੋਂ ਰਹਿਤ ਹੋ ਸਕੇ ਤੇ ਖੇਡਾਂ ਵੱਲ ਨੂੰ ਜਾ ਸਕੇ।
ਬੱਲੇ ਬੱਲੇ ਬੱਲੇ।